ਹਾਂਜੀ ਦੋਸਤੋ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਭਰਪੂਰ ਮਨੋਰੰਜਨ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਦਿਨ ਜਿਹੜਾ ਹੈਗਾ ਅਜ਼ਾਈਂ ਨਾ ਜਾਵੇ। ਅਸੀਂ ਵਕਤ ਚੋਂ ਵਕਤ ਕੱਢ ਕੇ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹੁੰਦੇ ਹਾਂ। ਤੇ ਅੱਜ ਫੇਰ ਅਸੀਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਜੇਕਰ ਚੰਗਾ ਲੱਗਿਆ ਤਾਂ ਸਾਨੂੰ ਜ਼ਰੂਰ ਸ਼ਾਬਾਸ਼ ਦਿਓਗੇ। ਜੇਕਰ ਉਣਤਾਈ ਹੁੰਦੀ ਹੈ ਕੋਈ, ਤਾਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ ਕਿ ਤੁਸੀਂ ਸਾਨੂੰ ਕੋਈ ਨਾ ਕੋਈ ਜਿਹੜਾ ਹੈਗਾ ਸੁਝਾਅ ਦੇ ਸਕਦੇ ਹੋ। ਤੁਹਾਡੇ ਸੁਝਾਅ ਅਸੀਂ ਸਿਰ ਮੱਥੇ ਰੱਖਾਂਗੇ ਤੇ ਪਹਿਲ ਦੇ ਆਧਾਰ ਤੇ ਤੁਹਾਡੇ ਸੁਝਾਵਾਂ ਨੂੰ ਅਸੀਂ ਮੁੱਖ ਰੱਖ ਕੇ ਆਪਣੇ ਲੋਕ ਗੀਤਾਂ ਦੇ ਵਿੱਚ ਆਪਣੀਆਂ ਉਣਤਾਈਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਵਾਲਾ ਲੋਕ ਗੀਤ ਤੁਹਾਡੇ ਰੂਬਰੂ, ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਅੰਮਾ ਤੇਰੀ ਅੜਿਆ ਵੇ ਬੋਲੇ ਮੰਦੜੇ ਜੇ ਬੋਲ, ਅੰਮਾ ਤੇਰੀ ਅੜਿਆ ਵੇ ਬੋਲੇ ਮੰਦੜੇ ਜੇ ਬੋਲ। ਐਂ ਚੁਭ ਜਾਂਦੇ ਸਾਈਂ ਵੇ ਜਿੱਦਾਂ ਸੜਕਾਂ ਦੇ ਰੋੜ, ਐਂ ਚੁਭ ਜਾਂਦੇ ਸਾਈਂ ਵੇ ਜਿੱਦਾਂ ਸੜਕਾਂ ਦੇ ਰੋੜ। ਸਹਿ ਨਾ ਸਕਦੀ ਅੜਿਆ ਵੇ ਸਾਡਾ ਦਿਲ ਹੈ ਕਮਜ਼ੋਰ, ਸਹਿ ਨਾ ਸਕਦੀ ਅੜਿਆ ਵੇ ਸਾਡਾ ਦਿਲ ਹੈ ਕਮਜ਼ੋਰ। ਆ ਲੈ ਮੰਜੀ ਸਾਈਂ ਵੇ ਡਾਹ ਲੈ ਅੰਮਾ ਦੇ ਕੋਲ, ਆ ਲੈ ਮੰਜੀ ਵੇ ਡਾਹ ਲੈ ਅੰਮਾ ਦੇ ਕੋਲ। ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਭੈਣਾ ਤੇਰੀ ਅੜਿਆ ਵੇ ਬੋਲੇ ਮੰਦੜੇ ਜੇ ਬੋਲ, ਭੈਣਾ ਤੇਰੀ ਅੜਿਆ ਵੇ ਬੋਲੇ ਮੰਦੜੇ ਜੇ ਬੋਲ। ਮਿਹਣੇ ਦਿੰਦੀ ਭੈਣਾ ਵੇ ਸਾਨੂੰ ਤੇਰੀ ਹਰ ਰੋਜ਼, ਮਿਹਣੇ ਦਿੰਦੀ ਭੈਣਾ ਵੇ ਸਾਨੂੰ ਤੇਰੀ ਹਰ ਰੋਜ਼। ਸੁਣਨੇ ਪੈਂਦੇ ਅੜਿਆ ਵੇ ਸਾਨੂੰ ਬੋਲ ਕਬੋਲ, ਸੁਣਨੇ ਪੈਂਦੇ ਅੜਿਆ ਵੇ ਸਾਨੂੰ ਬੋਲ ਕਬੋਲ। ਮੈਂ ਨਾ ਰਹਿੰਦੀ ਮਾਹੀ ਵੇ ਏਥੇ ਇੱਕ ਪਲ ਵੀ ਹੋਰ, ਮੈਂ ਨਾ ਰਹਿੰਦੀ ਮਾਹੀ ਵੇ ਏਥੇ ਇੱਕ ਪਲ ਵੀ ਹੋਰ। ਕਰ ਦੇ ਤਿਆਰੀ ਅੜਿਆ ਵੇ ਭੈਣਾ ਸਹੁਰਿਆਂ ਤੋਰ, ਕਰ ਦੇ ਤਿਆਰੀ ਅੜਿਆ ਵੇ ਭੈਣਾ ਸਹੁਰਿਆਂ ਤੋਰ। ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ।
ਬਾਪੂ ਤੇਰਾ ਅੜਿਆ ਵੇ ਬੋਲੇ ਮੰਦੜੇ ਜੇ ਬੋਲ, ਬਾਪੂ ਤੇਰਾ ਅੜਿਆ ਵੇ ਬੋਲੇ ਮੰਦੜੇ ਜੇ ਬੋਲ। ਸਹਿ ਨਹੀਂ ਹੁੰਦੇ ਅੜਿਆ ਵੇ ਸਾਥੋਂ ਇਹੋ ਜਿਹੇ ਬੋਲ, ਸਹਿ ਨਹੀਂ ਹੁੰਦੇ ਅੜਿਆ ਵੇ ਸਾਥੋਂ ਇਹੋ ਜਿਹੇ ਬੋਲ। ਐ ਚੁੱਭ ਜਾਂਦੇ ਸਾਈਂ ਵੇ ਜਿੱਦਾਂ ਸੜਕਾਂ ਦੇ ਰੋੜ, ਐ ਚੁੱਭ ਜਾਂਦੇ ਸਾਈਂ ਵੇ ਜਿੱਦਾਂ ਸੜਕਾਂ ਦੇ ਰੋੜ। ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ।
ਹਾਂਜੀ ਦੋਸਤੋ, ਇੰਨੀ ਗਰਮੀ ਦੇ ਵਿੱਚ ਅਸੀਂ ਇਹ ਲੋਕ ਗੀਤ ਤੁਹਾਡੇ ਰੂਬਰੂ ਕੀਤਾ। ਅਸੀਂ ਦੋਵੇਂ ਭੈਣਾਂ ਪਸੀਨੋ ਪਸੀਨੀ ਹੋ ਗਈਆਂ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਹੀ ਤਰੀਕੇ ਦੇ ਨਾਲ ਜਿਹੜਾ ਲੋਕ ਗੀਤ ਨੇਪਰੇ ਚੜ੍ਹਾਇਆ ਜਾਵੇ ਤੇ ਪੂਰੇ ਪ੍ਰਾਣ ਦੇ ਨਾਲ ਅਸੀਂ ਇਹ ਲੋਕ ਗੀਤ ਗਾਇਆ। ਉਮੀਦ ਕਰਦੇ ਹਾਂ।
ਕਈ ਵਾਰੀ ਗਲਾ ਵੀ ਥੱਕ ਜਾਂਦਾ ਗਾ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਥੱਕੇ ਗਲੇ ਨੂੰ ਆਰਾਮ ਜ਼ਰੂਰ ਦਿਓਗੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਕੇ ਸਾਡਾ ਹੌਸਲਾ ਵਧਾਓਗੇ, ਤਾਂ ਜੋ ਅਸੀਂ ਤੁਹਾਡੇ ਹੌਸਲੇ ਨੂੰ ਐਨਰਜੀ ਦਾ ਰੂਪ ਦੇ ਕੇ ਅਗਲੇ ਦਿਨ ਫੇਰ ਅਸੀਂ ਇਸ ਚੈਨਲ ਤੇ ਹਾਜ਼ਰ ਹੋ ਸਕੀਏ। ਤੇ
ਜਦੋਂ ਅਸੀਂ ਤੁਹਾਡੇ ਕਮੈਂਟ ਪੜ੍ਹਦੇ ਹਾਂ ਤਾਂ ਸਾਡੀ ਸਾਰੀ ਜਿਹੜੀ ਥਕਾਵਟ ਹੁੰਦੀ ਆ, ਉਹ ਦੂਰ ਹੋ ਜਾਂਦੀ ਹੈਗੀ।
ਤੇ ਅਸੀਂ ਉਡੀਕ ਕਰਾਂਗੇ ਤੁਹਾਡੇ ਸੋਹਣੇ ਸੋਹਣੇ ਕੰਪਲੀਮੈਂਟਸ ਦੀ। ਤੇ ਇਸੇ ਉਡੀਕ ਦੇ ਵਿੱਚ ਅਖੀਰ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।